ਮੁੰਡਾ ਤੇ ਕੁੜੀ ਦੇ ਵਿਆਹ ਨੂੰ ਹਜੇ 6 ਮਹੀਨੇ ਹੋਏ ਸੀ ਕਿ ਅੱਧੀ ਰਾਤ ਨੂੰ ਇਸ ਕੁੜੀ ਨੇ ਆਪਣੇ ਪਤੀ ਦੀ ਜੀਭ ਨੂੰ ਦੰਦਾਂ ਨਾਲ ਵੱਢ ਕੇ ਉੱਥੇ ਹੀ ਸਿੱਟ ਦਿੱਤਾ। ਹੁਣ ਇਹ ਜੋ ਮੁੰਡਾ ਹੈ, ਇਹ ਸਾਰੀ ਉਮਰ ਬੋਲ ਨਹੀਂ ਪਾਊਗਾ, ਕਿਉਂਕਿ ਡਾਕਟਰਾਂ ਨੇ ਕਹਿਤਾ ਕਿ ਇਹਦੀ ਜੀਭ ਜੁੜ ਨਹੀਂ ਪਾਊਗੀ, ਇਹ ਮੁੰਡਾ ਹੁਣ ਬੋਲ ਨਹੀਂ ਪਾਊਗਾ। ਹੁਣ ਤੁਸੀਂ ਸੋਚ ਕੇ ਦੇਖੋ ਕਿ 6 ਮਹੀਨੇ ਪਹਿਲਾਂ ਹਜੇ ਵਿਆਹ ਹੋਇਆ ਹੈ ਤੇ ਆਖਿਰ ਇਹੋ ਜਿਹਾ ਕੀ ਹੋਇਆ ਕਿ ਅੱਧੀ ਰਾਤ ਨੂੰ ਇਹਨੇ ਮੁੰਡੇ ਦੀ ਜੀਭ ਹੀ ਵੱਢਤੀ। ਫਿਰ ਸਾਰੇ ਮਹੱਲੇ ਨੇ ਇਸ ਘਰ ਨੂੰ ਘੇਰ ਲਿਆ। ਫਿਰ ਜਿਹੜੀ ਇਹ ਨਵੀਂ ਵਿਆਹੀ ਦੁਲਹਨ ਹੁੰਦੀ ਹੈ, ਇਹਨੂੰ ਬਾਹਰ ਕੱਢ ਲਿਆ ਜਾਂਦਾ ਹੈ ਤੇ ਇਹਦੀ ਚੰਗੀ ਸੇਵਾ ਕੀਤੀ ਜਾਂਦੀ ਹੈ, ਇਹਨੂੰ ਕੁੱਟਿਆ ਜਾਂਦਾ ਹੈ। ਇਸ ਮਾਮਲੇ ਨੂੰ ਲੈ ਕੇ ਸਾਰੀ ਰਾਤ ਗਾਹ ਪੈਂਦਾ ਰਹਿੰਦਾ, ਰੌਲਾ ਪੈਂਦਾ ਰਹਿੰਦਾ ਹੈ। ਸਵੇਰ ਤੱਕ ਇਹ ਰੌਲਾ ਮੁੱਕਦਾ ਨਹੀਂ। ਆਖਿਰਕਾਰ ਇਹ ਨਵੀਂ ਵਿਆਹੀ ਕੁੜੀ ਨੇ ਮੁੰਡੇ ਦੀ ਜੀਭ ਕਿਉਂ ਕੱਟ ਦਿੱਤੀ, ਕੀ ਸੀ ਇਹਦੇ ਪਿੱਛੇ ਦੀ ਕਹਾਣੀ, ਇਹ ਮੈਂ ਤੁਹਾਨੂੰ ਸ਼ੁਰੂ ਤੋਂ ਦੱਸਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸੰਦੀਪ ਸਿੰਘ ਸੈਂਡੀ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਜਿਹੜੇ ਮੇਰੇ ਦੋਸਤ ਅੱਜ ਚੈਨਲ ਤੇ ਪਹਿਲੀ ਵਾਰ ਆਏ ਨੇ ਤਾਂ ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਦੋਸਤੋ, ਅੱਜ ਜਿਹੜੀ ਸੱਚੀ ਘਟਨਾ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ, ਇਹ ਉੱਤਰ ਪ੍ਰਦੇਸ਼ ਦਾ ਗਾਜ਼ੀਆਬਾਦ ਤੇ ਉੱਥੇ ਪੈਂਦਾ ਥਾਣਾ ਮੋਦੀ ਨਗਰ ਤੇ ਮੋਦੀ ਨਗਰ ਥਾਣੇ ਦੇ ਅਧੀਨ ਆਉਂਦੀ ਇੱਕ ਕਲੋਨੀ ਦੀ ਹੈ। ਇਸ ਕਲੋਨੀ ਦੇ ਵਿੱਚ 20 ਜਨਵਰੀ ਦੀ ਰਾਤ ਹੁੰਦੀ ਹੈ, 1-2 ਵਜੇ ਦਾ ਸਮਾਂ ਹੁੰਦਾ ਹੈ, ਸਾਰੇ ਪਾਸੇ ਚੁੱਪਚਾਪ ਛਾਈ ਹੁੰਦੀ ਹੈ, ਸੰਨਾਟਾ ਛਾਇਆ ਹੁੰਦਾ ਹੈ। ਤਾਂ ਇੱਕ ਘਰ ਦੇ ਵਿੱਚੋਂ ਚੀਕਾਂ ਦੀ ਆਵਾਜ਼ ਆਉਣੀ ਸ਼ੁਰੂ ਹੋ ਜਾਂਦੀ ਹੈ। ਕਾਫੀ ਚੀਕਾਂ ਆ ਰਹੀਆਂ ਹੁੰਦੀਆਂ ਨੇ। ਇਹ ਜੋ ਚੀਕਾਂ ਮਾਰ ਰਿਹਾ ਹੁੰਦਾ ਹੈ, ਇਹ ਵਿਪਨ ਨਾਮ ਦਾ ਇੱਕ ਸ਼ਖਸ ਹੁੰਦਾ ਹੈ। ਵਿਪਨ ਉੱਚੀ ਉੱਚੀ ਚੀਕਾਂ ਮਾਰ ਰਿਹਾ ਸੀ, ਦਰਦ ਦੇ ਨਾਲ ਕੁਰਲਾ ਰਿਹਾ ਸੀ। ਵਿਪਨ ਚੀਕਾਂ ਮਾਰਦਾ ਹੋਇਆ ਆਪਣੇ ਕਮਰੇ ਦੇ ਵਿੱਚੋਂ ਬਾਹਰ ਆ ਜਾਂਦਾ ਹੈ। ਚੀਕਾਂ ਦੀ ਆਵਾਜ਼ ਜਦੋਂ ਲੋਕ ਸੁਣਦੇ ਨੇ ਤਾਂ ਲੋਕ ਵੀ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਿਕਲ ਆਉਂਦੇ ਨੇ। ਜੋ ਵਿਪਨ ਦੀ ਮਾਂ ਗੀਤਾ ਸੀ, ਉਹਨੇ ਵਿਪਨ ਨੂੰ ਫੜਿਆ ਹੋਇਆ ਸੀ ਤੇ ਵਿਪਨ ਦੇ ਮੂੰਹ ਦੇ ਵਿੱਚੋਂ ਖੂਨ ਨਿਕਲ ਰਿਹਾ ਸੀ ਤੇ ਜੋ ਵਿਪਨ ਦੀ ਜੀਭ ਸੀ, ਉਹ ਪੂਰੀ ਤਰ੍ਹਾਂ ਕੱਟੀ ਗਈ ਸੀ। ਇਸ ਕਰਕੇ ਵਿਪਨ ਦੇ ਮੂੰਹ ਦੇ ਵਿੱਚੋਂ ਖੂਨ ਨਿਕਲ ਰਿਹਾ ਸੀ ਤੇ ਵਿਪਨ ਆਪਣੇ ਕਮਰੇ ਦੇ ਵੱਲ ਨੂੰ ਇਸ਼ਾਰਾ ਕਰ ਰਿਹਾ ਸੀ। ਤਾਂ ਵਿਪਨ ਦੀ ਮਾਂ ਜਿਹੜੀ ਗੀਤਾ ਹੁੰਦੀ ਹੈ, ਉਹ ਉੱਥੇ ਲੋਕਾਂ ਨੂੰ ਉੱਚੀ ਉੱਚੀ ਕਹਿ ਰਹੀ ਹੁੰਦੀ ਹੈ ਕਿ ਦੇਖੋ ਲੋਕੋ, ਇਹਦੀ ਪਤਨੀ ਈਸ਼ਾ ਨੇ ਮੇਰੇ ਮੁੰਡੇ ਦੀ ਜੀਭ ਵੱਢਤੀ। ਇਹ ਸੁਣ ਕੇ ਉੱਥੇ ਲੋਕ ਵੀ ਹੈਰਾਨ ਹੋ ਜਾਂਦੇ ਨੇ ਕਿ ਇੱਕ ਪਤਨੀ ਨੇ ਹੀ ਆਪਣੇ ਪਤੀ ਦੀ ਜੀਭ ਵੱਢਤੀ, ਕਿਉਂਕਿ ਜਿਹੜੇ ਲੋਕ ਇਕੱਠੇ ਹੋਏ ਸੀ ਉਹਨਾਂ ਸਾਰਿਆਂ ਨੂੰ ਪਤਾ ਸੀ, ਉਹਨਾਂ ਸਾਰਿਆਂ ਨੇ ਦੇਖਿਆ ਸੀ ਕਿ ਕੁਝ ਦਿਨ ਪਹਿਲਾਂ ਇਹਨਾਂ ਦੇ ਵਿੱਚ ਇੱਕ ਪੰਚਾਇਤ ਵੀ ਬੈਠੀ ਸੀ, ਵਿਪਨ ਤੇ ਇਹਦੀ ਪਤਨੀ ਦੇ ਵਿੱਚ ਝਗੜਾ ਵੀ ਹੋਇਆ ਸੀ। ਵਿਪਨ ਤੇ ਈਸ਼ਾ ਦੇ ਵਿਆਹ ਨੂੰ ਹਜੇ 6 ਮਹੀਨੇ ਹੀ ਹੋਏ ਸੀ ਤੇ ਕੁਝ ਦਿਨ ਪਹਿਲਾਂ ਹੀ ਇਹਨਾਂ ਦੇ ਵਿੱਚ ਲੜਾਈ ਝਗੜਾ ਰਹਿਣ ਲੱਗਿਆ ਸੀ ਤੇ ਇੱਕ ਪੰਚਾਇਤ ਬੈਠੀ ਸੀ। ਪੰਚਾਇਤ ਦੇ ਵਿੱਚ ਇਹ ਗੱਲ ਹੋਈ ਸੀ ਕਿ ਜੋ ਈਸ਼ਾ ਆ, ਉਹ ਆਪਣੇ ਪਤੀ ਨੂੰ ਸਬੰਧ ਨਹੀਂ ਬਣਾਉਣ ਦਿੰਦੀ। ਉਹ ਸਬੰਧ ਬਣਾਉਣ ਨੂੰ ਲੈ ਕੇ ਵਿਪਨ ਨੂੰ ਹਮੇਸ਼ਾ ਮਨਾ ਕਰਦੀ ਰਹਿੰਦੀ ਹੈ। ਇਸ ਗੱਲ ਨੂੰ ਲੈ ਕੇ ਇਹਨਾਂ 'ਚ ਲੜਾਈ ਝਗੜਾ ਹੋਇਆ ਸੀ ਤੇ ਫਿਰ ਇੱਕ ਪੰਚਾਇਤ ਵੀ ਬੈਠੀ ਸੀ ਤੇ ਪੰਚਾਇਤ ਦੇ ਵਿੱਚ ਵੀ ਇਸ ਝਗੜੇ ਦਾ ਕੋਈ ਹੱਲ ਨਹੀਂ ਹੋਇਆ ਸੀ। ਉੱਥੇ ਈਸ਼ਾ ਨੇ ਕਿਹਾ ਸੀ ਕਿ ਜੇਕਰ ਮੇਰਾ ਮਨ ਕਰੂਗਾ ਤਾਂ ਮੈਂ ਸਬੰਧ ਬਣਾਉਣ ਦਊਂਗੀ, ਜੇ ਮੇਰਾ ਮਨ ਨਹੀਂ ਕਰੂਗਾ ਤਾਂ ਫਿਰ ਨਾ ਸਹੀ। ਬਸ ਇਹ ਸਾਰੀਆਂ ਗੱਲਾਂ ਜੋ ਸੀ, ਇਹ ਲੋਕਾਂ ਨੇ ਸੁਣੀਆਂ ਹੋਈਆਂ ਸੀ।
ਇਸ ਕਰਕੇ ਲੋਕਾਂ ਨੂੰ ਇਹ ਲੱਗਿਆ ਕਿ ਸ਼ਾਇਦ ਰਾਤ ਨੂੰ ਵਿਪਨ ਆਪਣੀ ਪਤਨੀ ਦੇ ਨਾਲ ਸੰਬੰਧ ਬਣਾਉਣ ਦੀ ਜ਼ਿੱਦ ਕਰ ਰਿਹਾ ਹੋਵੇ ਤੇ ਇਸ ਤੇ ਗੁੱਸੇ ਦੇ ਵਿੱਚ ਆ ਕੇ ਉਹਦੀ ਪਤਨੀ ਨੇ ਉਹਦੀ ਜੀਭ ਵੱਢਤੀ। ਉੱਥੇ ਇਕੱਠੇ ਹੋਏ ਲੋਕ 112 ਨੰਬਰ ਦੇ ਉੱਤੇ ਡਾਇਲ ਕਰਦੇ ਨੇ, ਪਰ ਇੱਥੇ ਇਹ ਫੋਨ ਨਹੀਂ ਲੱਗਦਾ। ਫਿਰ ਲੋਕ ਇਕੱਠੇ ਹੋ ਕੇ ਵਿਪਨ ਦੇ ਘਰ ਦੇ ਅੰਦਰ ਚਲੇ ਜਾਂਦੇ ਨੇ। ਘਰ ਦੇ ਅੰਦਰ ਜਾ ਕੇ ਲੋਕ ਕੀ ਦੇਖਦੇ ਨੇ ਕਿ ਜਿਹੜਾ ਵਿਪਨ ਦਾ ਬੈੱਡ ਹੁੰਦਾ ਹੈ, ਉਹਦੇ ਉੱਤੇ ਹੀ ਉਹਦੀ ਵੱਢੀ ਹੋਈ ਜੀਭ ਪਈ ਹੁੰਦੀ ਹੈ। ਇਹ ਦੇਖ ਕੇ ਲੋਕ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਆ ਜਾਂਦੇ ਨੇ। ਉਹ ਦੇਖਦੇ ਨੇ ਕਿ ਵਿਪਨ ਦੀ ਪਤਨੀ ਈਸ਼ਾ ਕਿੱਥੇ ਹੈ, ਤਾਂ ਪਤਾ ਲੱਗਦਾ ਹੈ ਕਿ ਈਸ਼ਾ ਲੁਕ ਰਹੀ ਹੁੰਦੀ ਹੈ, ਉਹ ਲੋਕਾਂ ਤੋਂ ਬਚ ਰਹੀ ਹੁੰਦੀ ਹੈ। ਈਸ਼ਾ ਘਰ ਦੇ ਹੀ ਦੂਜੇ ਕਮਰੇ ਦੇ ਵਿੱਚ ਹੁੰਦੀ ਹੈ। ਉਹਨੇ ਦਰਵਾਜ਼ਾ ਅੰਦਰੋਂ ਲੌਕ ਕਰ ਲਿਆ ਹੁੰਦਾ ਹੈ। ਉਹ ਡਰ ਰਹੀ ਹੁੰਦੀ ਹੈ ਕਿ ਪਿੰਡ ਵਾਲੇ ਉਹਨੂੰ ਮਾਰ ਨਾ ਦੇਣ। ਡਰਦੀ ਹੋਈ ਈਸ਼ਾ ਆਪਣੇ ਪਰਿਵਾਰ ਵਾਲਿਆਂ ਨੂੰ ਫੋਨ ਕਰ ਦਿੰਦੀ ਹੈ। ਉਹ ਉਹਨਾਂ ਨੂੰ ਦੱਸ ਦਿੰਦੀ ਹੈ ਕਿ ਮੈਂ ਵਿਪਨ ਦੀ ਜੀਭ ਵੱਢ ਦਿੱਤੀ ਹੈ, ਹੁਣ ਮੈਨੂੰ ਡਰ ਹੈ ਕਿ ਪਿੰਡ ਵਾਲੇ ਮੈਨੂੰ ਮਾਰ ਨਾ ਦੇਣ। ਈਸ਼ਾ ਦੇ ਜੋ ਪਰਿਵਾਰ ਵਾਲੇ ਤੇ ਰਿਸ਼ਤੇਦਾਰ ਸੀ, ਉਹ ਗਾਜ਼ੀਆਬਾਦ ਦੇ ਵਿੱਚ ਨੇੜੇ ਹੀ ਰਹਿੰਦੇ ਸੀ। ਹੁਣ ਉਧਰ ਜੋ ਈਸ਼ਾ ਸੀ, ਉਹਨੇ ਆਪਣੇ ਆਪ ਨੂੰ ਕਮਰੇ ਦੇ ਵਿੱਚ ਬੰਦ ਕਰ ਲਿਆ ਸੀ। ਉਹ ਕਿਸੇ ਨੂੰ ਵੀ ਦਰਵਾਜ਼ਾ ਨਹੀਂ ਖੋਲ ਰਹੀ ਸੀ। ਉਧਰ ਜੋ ਇਕੱਠੇ ਹੋਏ ਲੋਕ ਸੀ, ਉਹ ਪੁਲਿਸ ਵਾਲਿਆਂ ਨੂੰ ਬੁਲਾ ਰਹੇ ਸੀ। ਪੁਲਿਸ ਤਾਂ ਹਜੇ ਤੱਕ ਪਹੁੰਚੀ ਨਹੀਂ ਸੀ, ਪਰ ਇੰਨੇ ਨੂੰ ਜੋ ਈਸ਼ਾ ਦੇ ਪਰਿਵਾਰ ਵਾਲੇ ਹੁੰਦੇ ਨੇ, ਉਹ ਉੱਥੇ ਪਹੁੰਚ ਜਾਂਦੇ ਨੇ। ਉੱਥੇ ਪਹੁੰਚਣ ਤੋਂ ਬਾਅਦ ਜੋ ਵਿਪਿਨ ਸੀ, ਉਹਨੂੰ ਈਸ਼ਾ ਦੇ ਪਰਿਵਾਰ ਵਾਲੇ ਹੋਰ ਜ਼ਿਆਦਾ ਮਾਰਨ ਲੱਗਦੇ ਨੇ ਤੇ ਜੋ ਵਿਪਿਨ ਦੀ ਮਾਂ ਗੀਤਾ ਹੁੰਦੀ ਹੈ, ਉਹ ਉਹਦੇ ਨਾਲ ਵੀ ਮਾਰ ਕੁੱਟ ਕਰਨ ਲੱਗਦੇ ਨੇ, ਉਹਨਾਂ ਦੇ ਉੱਤੇ ਦਬਾਅ ਪਾਉਣ ਲੱਗਦੇ ਨੇ। ਇਹ ਸੀਨ ਦੇਖ ਕੇ ਜੋ ਮਹੱਲੇ ਵਾਲੇ ਇਕੱਠੇ ਹੋਏ ਹੁੰਦੇ ਨੇ, ਉਹਨਾਂ ਦਾ ਗੁੱਸਾ ਫੁੱਟ ਪੈਂਦਾ ਹੈ। ਫਿਰ ਉਹ ਈਸ਼ਾ ਦੇ ਪਰਿਵਾਰ ਵਾਲਿਆਂ ਦੀ ਮਾਰ ਕੁੱਟ ਕਰਨੀ ਸ਼ੁਰੂ ਕਰ ਦਿੰਦੇ ਨੇ। ਈਸ਼ਾ ਦੀ ਵੀ ਪੂਰੀ ਤਰ੍ਹਾਂ ਸਰਵਿਸ ਕੀਤੀ ਜਾਂਦੀ ਹੈ, ਉਹਨੂੰ ਵੀ ਮਾਰਿਆ ਕੁੱਟਿਆ ਜਾਂਦਾ ਹੈ, ਕਿਉਂਕਿ ਈਸ਼ਾ ਦੇ ਪਰਿਵਾਰ ਵਾਲਿਆਂ ਨੂੰ ਪਹਿਲਾਂ ਇਹ ਲੱਗਦਾ ਸੀ ਕਿ ਇੱਥੇ ਵਿਪਨ ਤੇ ਇਹਦੀ ਮਾਂ ਗੀਤਾ ਇਹ ਦੋਨੋਂ ਜਣੇ ਨੇ, ਇਸ ਕਰਕੇ ਅਸੀਂ ਇਹਨਾਂ ਦੋਨਾਂ ਨੂੰ ਹੀ ਦਬਾ ਲਵਾਂਗੇ। ਪਰ ਫਿਰ ਮਹੱਲੇ ਵਾਲੇ ਇਕੱਠੇ ਹੋ ਕੇ ਈਸ਼ਾ ਦੇ ਪਰਿਵਾਰ ਨੂੰ ਬੁਰੀ ਤਰ੍ਹਾਂ ਕੁੱਟਦੇ ਨੇ। ਫਿਰ ਜੋ ਈਸ਼ਾ ਹੁੰਦੀ ਹੈ, ਇਹ ਫੇਰ ਕਮਰੇ ਦੇ ਵਿੱਚ ਆਪਣੇ ਆਪ ਨੂੰ ਬੰਦ ਕਰ ਲੈਂਦੀ ਹੈ। ਫਿਰ ਇਸ ਲੜਾਈ ਝਗੜੇ ਬਾਰੇ ਜਦੋਂ ਮੋਦੀ ਨਗਰ ਥਾਣੇ ਦੇ ਐਸਐਚਓ ਨੂੰ ਪਤਾ ਲੱਗਦਾ ਆ, ਤਾਂ ਪੁਲਿਸ ਤੁਰੰਤ ਉੱਥੇ ਪਹੁੰਚ ਜਾਂਦੀ ਹੈ। ਮਹਿਲਾ ਪੁਲਿਸ ਵੀ ਨਾਲ ਪਹੁੰਚਦੀ ਹੈ ਤੇ ਈਸ਼ਾ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਦੂਜੇ ਪਾਸੇ ਜੋ ਵਿਪਨ ਹੁੰਦਾ ਹੈ, ਉਹਦੇ ਮੂੰਹ ਦੇ ਵਿੱਚੋਂ ਲਗਾਤਾਰ ਖੂਨ ਵਹਿ ਰਿਹਾ ਹੁੰਦਾ ਹੈ। ਉਹ ਦਰਦ ਦੇ ਨਾਲ ਤੜਫ ਰਿਹਾ ਹੁੰਦਾ ਹੈ। ਫਿਰ ਉਸ ਨੂੰ ਹਸਪੀਟਲ ਲਿਜਾਇਆ ਜਾਂਦਾ ਹੈ। ਡਾਕਟਰਾਂ ਨੂੰ ਉਹਦੀ ਕੱਟੀ ਹੋਈ ਜੀਭ ਦਿਖਾਈ ਜਾਂਦੀ ਹੈ ਤਾਂ ਕਿ ਜਲਦੀ ਤੋਂ ਜਲਦੀ ਉਹਦੀ ਇਹ ਕੱਟੀ ਹੋਈ ਜੀਭ ਨੂੰ ਜੋੜਿਆ ਜਾ ਸਕੇ, ਕਿਉਂਕਿ ਜੋ ਵਿਪਿਨ ਦੀ ਜੀਭ ਸੀ, ਉਹ ਅੰਦਰ ਤੋਂ ਪੂਰੀ ਤਰ੍ਹਾਂ ਅਲੱਗ ਕਰ ਦਿੱਤੀ ਗਈ ਸੀ। ਹੁਣ ਜੋ ਵਿਪਿਨ ਸੀ, ਉਹ ਤਾਂ ਇਹ ਸਭ ਦੱਸਣ ਦੀ ਹਾਲਤ ਦੇ ਵਿੱਚ ਨਹੀਂ ਸੀ। ਜੇਕਰ ਇਹਦੇ ਬਾਰੇ ਕੋਈ ਕੁਝ ਦੱਸੂਗਾ ਤਾਂ ਉਹ ਈਸ਼ਾ ਦੱਸੂਗੀ ਜਾਂ ਫਿਰ ਉਹਦੀ ਮਾਂ ਗੀਤਾ ਦੱਸੂਗੀ ਕਿ ਆਖਿਰ ਇਹਨਾਂ ਦੇ ਵਿੱਚ ਕੀ ਚੱਲ ਰਿਹਾ ਸੀ, ਕਿਉਂਕਿ ਈਸ਼ਾ ਤੇ ਵਿਪਿਨ ਦਾ ਵਿਆਹ 6 ਮਹੀਨੇ ਪਹਿਲਾਂ ਹੀ ਹੋਇਆ ਸੀ। ਈਸ਼ਾ ਮੇਰਠ ਦੀ ਰਹਿਣ ਵਾਲੀ ਸੀ ਤੇ ਇਹਦੀ ਉਮਰ ਲਗਭਗ 25 ਸਾਲ ਸੀ। ਹੁਣ ਪੁਲਿਸ ਨੇ ਈਸ਼ਾ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਤੇ ਉਸ ਤੋਂ ਬਾਅਦ ਉਸ ਤੋਂ ਪੁੱਛਿਆ ਗਿਆ ਕਿ ਆਖਿਰਕਾਰ ਉਸ ਰਾਤ ਨੂੰ ਉਹਨਾਂ ਦੇ ਵਿੱਚ ਐਦਾਂ ਦਾ ਕੀ ਹੋਇਆ ਕਿ ਉਹਨੇ ਆਪਣੇ ਪਤੀ ਦੀ ਜੀਭ ਹੀ ਕੱਟ ਦਿੱਤੀ। ਤਾਂ ਈਸ਼ਾ ਦੱਸਦੀ ਹੈ ਕਿ ਉਹ ਵਿਆਹ ਨਹੀਂ ਕਰਨਾ ਚਾਹੁੰਦੀ ਸੀ ਤੇ ਉਹਦੇ ਪਰਿਵਾਰ ਨੇ ਜ਼ਬਰਦਸਤੀ ਉਹਦਾ ਵਿਆਹ ਵਿਪਿਨ ਦੇ ਨਾਲ ਕਰ ਦਿੱਤਾ। ਹੁਣ ਵਿਆਹ ਇਹਨਾਂ ਦਾ ਹੋ ਜਾਂਦਾ ਹੈ ਤੇ ਵਿਆਹ ਤੋਂ ਬਾਅਦ ਵਿਪਿਨ ਜ਼ਬਰਦਸਤੀ ਉਹਦੇ ਨਾਲ ਸੰਬੰਧ ਬਣਾਉਂਦਾ ਸੀ। ਵਿਪਿਨ ਬਹੁਤ ਹੀ ਜ਼ਿਆਦਾ ਦਰਿੰਦਗੀ ਦੇ ਨਾਲ ਉਹਦੇ ਨਾਲ ਇਹ ਸਾਰਾ ਕੁਝ ਕਰਦਾ ਸੀ।
ਉਹ ਫੋਨ ਦੇ ਵਿੱਚ ਅਸ਼ਲੀਲ ਫਿਲਮਾਂ ਦੇਖਦਾ ਸੀ, ਜਿਵੇਂ ਫਿਲਮਾਂ ਦੇ ਵਿੱਚ ਹੁੰਦਾ ਉਹ ਇਹਦੇ ਨਾਲ ਉਹ ਸਾਰਾ ਕੁਝ ਕਰਦਾ ਸੀ। ਉਧਰ ਜੋ ਈਸ਼ਾ ਸੀ, ਉਹ ਵਿਪਿਨ ਨੂੰ ਇਹ ਸਾਰਾ ਕੁਝ ਕਰਨ ਤੋਂ ਮਨਾ ਕਰਦੀ ਸੀ। ਉਹ ਚਾਹੁੰਦੀ ਸੀ ਕਿ ਜਦੋਂ ਉਹਨੂੰ ਵਿਪਿਨ ਦੇ ਨਾਲ ਪਿਆਰ ਹੋ ਜਾਵੇ ਤਾਂ ਫਿਰ ਉਹ ਦੋਨੋਂ ਆਪਸੀ ਸਹਿਮਤੀ ਦੇ ਨਾਲ ਇਹ ਸਾਰਾ ਕੁਝ ਕਰਨ। ਤੇ ਜੋ ਈਸ਼ਾ ਸੀ, ਇਹਨੂੰ ਇੰਸਟਾਗ੍ਰਾਮ ਦੇ ਉੱਤੇ ਰੀਲਾਂ ਬਣਾਉਣ ਦਾ ਸ਼ੌਂਕ ਸੀ, ਪਰ ਦੂਜੇ ਪਾਸੇ ਵਿਪਿਨ ਈਸ਼ਾ ਨੂੰ ਰੀਲਾਂ ਬਣਾਉਣ ਤੋਂ ਮਨਾ ਕਰਦਾ ਸੀ, ਇਹਨੂੰ ਰੋਕਦਾ ਸੀ। ਵਿਪਿਨ ਚਾਹੁੰਦਾ ਸੀ ਕਿ ਈਸ਼ਾ ਹਮੇਸ਼ਾ ਘੁੰਡ ਕੱਢ ਕੇ ਰੱਖੇ, ਪਰ ਈਸ਼ਾ ਦਾ ਕਹਿਣਾ ਸੀ ਕਿ ਉਹ ਪਹਿਲਾਂ ਹੀ ਇੰਸਟਾਗ੍ਰਾਮ ਦੇ ਉੱਤੇ ਰੀਲਾਂ ਬਣਾਉਂਦੀ ਸੀ, ਹਜ਼ਾਰਾਂ ਲੱਖਾਂ ਦੇ ਵਿੱਚ ਉਹਦੇ ਵਿਊਜ਼ ਆਉਂਦੇ ਸੀ, ਇਸ ਕਰਕੇ ਉਹ ਰੀਲਾਂ ਬਣਾਉਣੀਆਂ ਕਿਵੇਂ ਬੰਦ ਕਰ ਸਕਦੀ ਸੀ। ਤੇ ਦੂਜੀ ਚੀਜ਼, ਈਸ਼ਾ ਨੂੰ ਸ਼ਰਾਬ ਤੇ ਸਿਗਰਟ ਪੀਣ ਦੀ ਆਦਤ ਸੀ। ਵਿਆਹ ਤੋਂ ਪਹਿਲਾਂ ਹੀ ਈਸ਼ਾ ਸ਼ਰਾਬ ਪੀਂਦੀ ਸੀ। ਈਸ਼ਾ ਤੇ ਵਿਪਿਨ ਦਾ ਵਿਆਹ ਜੂਨ 2025 ਦੇ ਵਿੱਚ ਹੋਇਆ ਸੀ। ਵਿਆਹ ਤੋਂ 1 ਮਹੀਨੇ ਬਾਅਦ ਹੀ ਜੁਲਾਈ ਦੇ ਵਿੱਚ ਵਿਪਿਨ ਨੂੰ ਪਤਾ ਲੱਗ ਗਿਆ ਸੀ ਕਿ ਉਹਦੀ ਘਰਵਾਲੀ ਈਸ਼ਾ ਸ਼ਰਾਬ ਪੀਂਦੀ ਹੈ ਤੇ ਸਿਗਰਟਾਂ ਪੀਂਦੀ ਹੈ, ਕਿਉਂਕਿ ਵਿਪਿਨ ਨੇ ਉਹਦੀ ਸਿਗਰਟਾਂ ਦੀ ਡੱਬੀ ਕਿਤੇ ਦੇਖ ਲਈ ਸੀ। ਤੇ ਇਸ ਤੋਂ ਬਾਅਦ ਈਸ਼ਾ ਦਾ ਇਹ ਹਿਸਾਬ ਹੋ ਜਾਂਦਾ ਹੈ ਕਿ ਉਹ ਆਪਣੀ ਸੱਸ ਦੇ ਸਾਹਮਣੇ ਹੀ ਸਿਗਰਟ ਪੀਣ ਲੱਗਦੀ ਹੈ, ਫਿਰ ਉਹ ਵਿਪਿਨ ਦੇ ਸਾਹਮਣੇ ਹੀ ਸ਼ਰਾਬ ਤੇ ਸਿਗਰਟ ਪੀਣ ਲੱਗਦੀ ਹੈ। ਈਸ਼ਾ ਨੇ ਸਾਫ਼ ਉਹਨਾਂ ਨੂੰ ਕਹਿਤਾ ਸੀ ਕਿ ਜੇਕਰ ਤੁਸੀਂ ਮੈਨੂੰ ਰੋਕ ਟੋਕ ਕਰੋਗੇ ਤਾਂ ਫਿਰ ਤੁਹਾਡੇ ਵਾਸਤੇ ਚੰਗਾ ਨਹੀਂ ਹੋਊਗਾ, ਪਰ ਇਸ ਦੇ ਬਾਵਜੂਦ ਵੀ ਇਹ ਮੈਨੂੰ ਰੋਕਦੇ ਟੋਕਦੇ ਰਹਿੰਦੇ ਸੀ। ਤੇ ਫਿਰ 20 ਜਨਵਰੀ ਨੂੰ ਜਦੋਂ ਵਿਪਿਨ ਆਪਣੇ ਕੰਮ ਤੋਂ ਵਾਪਸ ਘਰ ਆਉਂਦਾ ਆ ਤਾਂ ਈਸ਼ਾ ਕਹਿੰਦੀ ਹੈ ਕਿ ਉਸ ਦਿਨ ਮੈਂ ਐਗ ਕਰੀ ਬਣਾਈ ਸੀ, ਅੰਡਾ ਕਰੀ ਬਣਾਈ ਸੀ। ਐਗ ਕਰੀ ਨੂੰ ਦੇਖ ਕੇ ਵਿਪਿਨ ਗੁੱਸੇ ਦੇ ਵਿੱਚ ਆ ਜਾਂਦਾ, ਚਿੱਲਾਉਣ ਲੱਗਦਾ ਹੈ। ਉਹ ਕਹਿੰਦਾ ਕਿ ਅੱਜ ਤੱਕ ਆਪਣੇ ਘਰੇ ਕਦੇ ਵੀ ਅੰਡਾ ਨਹੀਂ ਬਣਿਆ, ਆਪਾਂ ਸ਼ੁੱਧ ਸ਼ਾਕਾਹਾਰੀ ਹਾਂ ਤੇ ਤੂੰ ਇਸ ਘਰ ਦੇ ਵਿੱਚ ਅੰਡਾ ਬਣਾ ਰਹੀ ਹੈ। ਤਾਂ ਇੱਥੇ ਈਸ਼ਾ ਕਹਿੰਦੀ ਹੈ ਕਿ ਜੇਕਰ ਤੂੰ ਨਹੀਂ ਖਾਣਾ ਤੂੰ ਨਾ ਖਾ, ਮੈਂ ਤਾਂ ਖਾਊਂਗੀ। ਇਸ ਗੱਲ ਨੂੰ ਲੈ ਕੇ ਇਹਨਾਂ ਦੇ ਵਿੱਚ ਲੜਾਈ ਝਗੜਾ ਹੁੰਦਾ ਹੈ। ਰਾਤ ਤੱਕ ਇਹਨਾਂ ਦੇ ਵਿੱਚ ਝਗੜਾ ਹੁੰਦਾ ਰਹਿੰਦਾ ਹੈ। ਇਸ ਸਭ ਤੋਂ ਬਾਅਦ ਜਦੋਂ ਰਾਤ ਨੂੰ ਇਹ ਆਪਣੇ ਕਮਰੇ 'ਚ ਚਲੇ ਜਾਂਦੇ ਨੇ ਤਾਂ ਜੋ ਵਿਪਨ ਹੁੰਦਾ ਇਹ ਆਪਣੀ ਘਰਵਾਲੀ ਨੂੰ ਮਨਾਉਣ ਲੱਗਦਾ ਹੈ। ਇਹ ਮਨਾ ਉਹਨੂੰ ਇਸ ਕਰਕੇ ਰਿਹਾ ਹੁੰਦਾ ਹੈ ਕਿਉਂਕਿ ਉਹਨੇ ਇਹਦੇ ਨਾਲ ਸੰਬੰਧ ਬਣਾਉਣੇ ਹੁੰਦੇ ਨੇ। ਤੇ ਫਿਰ ਅੱਧੀ ਰਾਤ ਨੂੰ ਇਹ ਸੰਬੰਧ ਬਣਾਉਣ ਦੀ ਜ਼ਿੱਦ ਕਰਨ ਲੱਗਦਾ ਹੈ। ਐਸੇ ਵਿੱਚ ਜਦੋਂ ਇਹ ਮੈਨੂੰ ਕਿਸ ਕਰ ਰਿਹਾ ਹੁੰਦਾ ਹੈ ਤਾਂ ਉਸ ਸਮੇਂ ਮੇਰੇ ਦਿਮਾਗ ਦੇ ਵਿੱਚ ਪਹਿਲਾਂ ਹੀ ਬਹੁਤ ਜ਼ਿਆਦਾ ਗੁੱਸਾ ਸੀ, ਇਹਨੇ ਮੇਰੇ ਨਾਲ ਕਾਫੀ ਲੜਾਈ ਝਗੜਾ ਕੀਤਾ ਸੀ, ਉਹ ਸਭ ਗੱਲਾਂ ਮੇਰੇ ਦਿਮਾਗ ਦੇ ਵਿੱਚ ਚੱਲ ਰਹੀਆਂ ਸੀ। ਕਿਸ ਕਰਦੇ ਦਰਮਿਆਨ ਹੀ ਇਹਦੀ ਜੀਭ ਨੂੰ ਮੈਂ ਆਪਣੇ ਦੰਦਾਂ ਦੇ ਵਿੱਚ ਪੂਰੀ ਤਰ੍ਹਾਂ ਦੱਬ ਕੇ ਪੂਰੀ ਤਰ੍ਹਾਂ ਜ਼ੋਰ ਨਾਲ ਉਹਨੂੰ ਕੱਟ ਕੇ ਸਾਈਡ ਤੇ ਸੁੱਟ ਦਿੱਤਾ। ਉਹ ਕਹਿੰਦੀ ਹੈ ਕਿ ਜੀਭ ਕੱਟੀ ਜਾਣ ਤੋਂ ਬਾਅਦ ਇਹ ਉੱਥੇ ਚੀਕਾਂ ਮਾਰਨ ਲੱਗਦਾ ਹੈ, ਚੀਕਾਂ ਮਾਰਦਾ ਹੋਇਆ ਇਹ ਕਮਰੇ ਚੋਂ ਬਾਹਰ ਵੱਲ ਨੂੰ ਭੱਜਦਾ ਹੈ। ਉਹ ਕਹਿੰਦੀ ਹੈ ਕਿ ਮੈਂ ਇਹਨਾਂ ਸਾਰਿਆਂ ਨੂੰ ਪਹਿਲਾਂ ਹੀ ਕਿਹਾ ਸੀ ਕਿ ਤੁਸੀਂ ਮੈਨੂੰ ਤੰਗ ਨਾ ਕਰਿਓ, ਮੈਂ ਜੋ ਕਰਨਾ ਮੈਨੂੰ ਕਰਨ ਦਿਓ, ਮੈਨੂੰ ਰੋਕਿਓ ਟੋਕਿਓ ਨਾ। ਜੇਕਰ ਤੁਸੀਂ ਮੈਨੂੰ ਰੋਕ ਟੋਕ ਕੀਤੀ ਤਾਂ ਫਿਰ ਇਹਦਾ ਅੰਜਾਮ ਬਹੁਤ ਭੈੜਾ ਹੋਊਗਾ। ਜੋ ਕੁਝ ਵੀ ਮੈਂ ਕੀਤਾ ਆ ਮੈਂ ਇਸੇ ਕਰਕੇ ਕੀਤਾ ਕਿਉਂਕਿ ਇਹ ਲੋਕ ਮੇਰੇ ਤੇ ਪ੍ਰੈਸ਼ਰ ਬਣਾ ਰਹੇ ਸੀ, ਮੇਰੇ ਤੇ ਦਬਾਅ ਬਣਾ ਰਹੇ ਸੀ। ਹੁਣ ਤੁਸੀਂ ਸੋਚ ਕੇ ਦੇਖੋ ਕਿ ਇੱਕ ਮੁੰਡੇ ਨੇ ਆਪਣੇ ਵਿਆਹ ਦੇ ਉੱਤੇ ਲੱਖਾਂ ਰੁਪਇਆ ਖਰਚਿਆ, ਪੈਸੇ ਖਰਚ ਕੇ ਕੁੜੀ ਨੂੰ ਵਿਆਹ ਕੇ ਉਹ ਆਪਣੇ ਘਰ ਲਿਆਇਆ, ਉਹਦੇ ਸਾਰੇ ਸ਼ੌਂਕ ਪੂਰੇ ਕੀਤੇ, ਉਹਨੂੰ ਜੋ ਚਾਹੀਦਾ ਉਹ ਲਿਆ ਕੇ ਦਿੱਤਾ, ਤੇ ਉਸੇ ਕੁੜੀ ਨੇ ਆਪਣੀ ਜ਼ਿੱਦ ਵਿੱਚ ਆ ਕੇ ਉਸ ਬੰਦੇ ਦੀ ਜੀਭ ਨੂੰ ਉਤੋਂ ਵੱਢ ਕੇ ਹੀ ਅਲੱਗ ਕਰ ਦਿੱਤਾ। ਸੋਚ ਕੇ ਦੇਖੋ ਕਿ ਇੱਕ ਚੰਗਾ ਭਲਾ ਬੋਲਣ ਵਾਲਾ ਇਨਸਾਨ ਜਦੋਂ ਉਹਦੀ ਜ਼ੁਬਾਨ ਹੀ ਵੱਢ ਲਿੱਤੀ ਜਾਵੇ, ਉਹ ਬੋਲ ਨਾ ਸਕੇ, ਤਾਂ ਫਿਰ ਉਹਦਾ ਕੀ ਹਾਲ ਹੋਊਗਾ? ਇਹ ਵਿਚਾਰਾ ਜੋ ਵਿਪਿਨ ਹੈ, ਇਹਨੂੰ ਸਾਰੀ ਜ਼ਿੰਦਗੀ ਇਹ ਅਹਿਸਾਸ ਰਹੂਗਾ ਕਿ ਉਹਦੀ ਜ਼ੁਬਾਨ ਚਲੀ ਗਈ ਆ, ਉਹ ਹੁਣ ਬੋਲ ਨਹੀਂ ਸਕਦਾ। ਉਧਰ ਦੂਜੇ ਪਾਸੇ ਜੋ ਈਸ਼ਾ ਆ, ਪੁਲਿਸ ਵਾਲਿਆਂ ਦਾ ਕਹਿਣਾ ਆ ਕਿ ਇਸ ਈਸ਼ਾ ਦੇ ਉੱਤੇ ਸੰਗੀਨ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਜਾਊਗਾ, ਇਹਨੂੰ ਜੇਲ੍ਹ ਭੇਜਿਆ ਜਾਊਗਾ ਤੇ ਇਹਨੂੰ ਘੱਟੋ ਘੱਟ 15 ਸਾਲ ਦੀ ਸਜ਼ਾ ਦਵਾਈ ਜਾਊਗੀ। ਤਾਂ ਦੋਸਤੋ, ਇਸ ਤਰ੍ਹਾਂ ਦੀਆਂ ਵੀਡੀਓ ਬਣਾਉਣ ਦਾ ਮਕਸਦ ਸਾਡਾ ਕੋਈ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਬਲਕਿ ਲੋਕਾਂ ਨੂੰ ਅਵੇਅਰ ਕਰਨਾ ਆ ਕਿ ਸਾਡੇ ਆਲੇ ਦੁਆਲੇ, ਸਾਡੇ ਸਮਾਜ ਦੇ ਵਿੱਚ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ। ਬਾਕੀ ਤੁਸੀਂ ਦੱਸਿਓ ਕਿ ਤੁਸੀਂ ਇਸ ਘਟਨਾ ਬਾਰੇ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਘਟਨਾ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।